ਚੌਵੀ ਸੈਕਿੰਡ ਅਪ ਚੌਵੀ ਦਾ ਭਾਈ ਆ ਕੁਛ ਨਹੀਂ ਕਿਤੇ ਹੋਣਾ ਓਏ, ਓਏ ਆ ਕੁਛ ਨਹੀਂ ਕਿਤੇ ਹੋਣਾ, ਆ ਕੁਛ ਨਹੀਂ ਹੋਣਾ। ਲਓ ਫੇਰ ਝੰਡੀ ਖੜੀ ਆ, ਫੇਰ ਝੰਡੀ ਖੜੀ। ਯਾਰਾ ਹੱਥ ਨਹੀਂ, ਹੱਥ ਨਹੀਂ ਲਾਉਣਾ ਮੈਨੂੰ। ਆ ਗਈ ਬਾਈ ਤੁਹਾਡੇ ਵੀਰ ਮੂਹਰੇ ਲਾਈਨ ਤੇ ਪਰੇ ਹੋ ਜਾ ਕਾਕੇ, ਲਾਈਨ ਦੇ ਪੁੱਤ ਮਾੜਾ ਜਿਹਾ ਲਾਈਨ ਦੇ, ਲਾਈਨ ਦੇ ਮੂਹਰੇ ਨਾ ਖੜੇ, ਲਾਈਨ ਦੇ। ਇਹ ਬਾਈ ਜੀ ਅਰਸ਼ੀ ਕੁਹਾੜਾ, ਇਹ ਮੰਗੀ ਮੁਸ਼ਕਾਬਾਦ, ਮਲਕੀਤ ਸਿੰਘ ਸਰਪੰਚ ਧੂਰਕੋਟ, ਜਿਹਦੇ ਪੋਤੇ ਦਾ ਕੱਲ ਨੂੰ ਵਿਆਹ ਵਾ, ਤਿੰਨ ਸਵਾ ਤਿੰਨ ਕਰੋੜ ਰੁਪਈਆ ਵਿਆਹ ਤੇ ਲਾਉਣਾ ਵਾ, ਸੋ ਲਾ ਵੀ ਰਹੇ ਆ ਤੇ ਗੁਰੂ ਮਹਾਰਾਜ ਦੀ ਕਿਰਪਾ। ਬਾਈ ਜਬਰ ਸਿੰਘ ਗਰੇਵਾਲ ਅਪ ਚੌਵੀ ਸੈਕਿੰਡ ਜ਼ੀਰੋ ਨੌ ਪੁਆਇੰਟ ਲੱਗ ਗਿਆ ਬਾਈ ਜੀ ਸਮਾਂ। ਮਾਰੀ ਤਾਂ ਲੰਬੜਦਾਰਾ ਦੋਨਾਂ ਤੇ ਇੱਕੋ ਜਿੰਨਾ ਦੱਸਦਾ ਹੁੰਨਾ। ਲਓ ਬਾਈ ਜੀ ਹੁਣ ਆ ਗਈ ਬਾਈ, ਹੋ ਜਾ ਬਾਈ ਜੀ ਸਾਈਡ ਤੇ ਕਰਾ, ਹੋ ਜਾਓ ਸਾਈਡ ਤੇ। ਦੇਖਦੇ ਆ ਬਾਈ ਜੀ ਜਗਪ੍ਰੀਤ ਭੈਣੀ ਰੋੜਾ, ਲਾਲੀ ਸਰਪੰਚ ਬਾਈ ਕਾਲੇ ਹੋਣੀ, ਬਾਈ ਰੂਪੇ ਹੋਣੀ ਤੇ ਜਗਬੀਰ ਹੋਣੀ ਵੀਰੋ। ਦੇਖਦੇ ਆ ਬਾਈ ਜੀ ਮੂਹਰੇ ਟਰੈਕ ਤੇ ਮੂਹਰੇ ਲਾਈਨ ਤੇ ਪਰੇ ਹੋ ਜਾਓ ਬਾਈ ਜੀ, ਲਾਈਨ ਤੇ ਪਰੇ ਹੋ ਜਾਓ। ਬਾਦਸ਼ਾਹ ਆਉਂਦਾ ਬਾਈ ਜੀ, ਬਾਦਸ਼ਾਹ ਬਿੱਲੂ ਭੈਣੀ ਰੋੜਾ, ਜਗਪ੍ਰੀਤ ਭੈਣੀ ਰੋੜਾ। ਦੇਖਦੇ ਆ ਅਪ ਚੌਵੀ ਸੈਕਿੰਡ ਬਾਰਾਂ ਪੁਆਇੰਟ ਆ ਬਾਈ ਜੀ ਸਮਾਂ, ਚੌਵੀ ਬਾਰਾਂ। ਮਾਰੀ ਤਾਂ ਵੀਰਾ ਛੋਟਿਆ ਲੈ ਕਿੱਥੇ ਜੁੜਦੀ ਆ, ਕਿਹੜੇ ਬੰਦੇ ਆ ਗਈ ਬਾਈ। ਹੋ ਜਾ ਬਾਈ ਜੀ ਸਰ ਤੇ। ਕਾਰਤੂਸ ਆਉਂਦਾ, ਕਾਰਤੂਸ ਬਾਈ ਜੀ, ਜਿਹਨੂੰ ਅੱਜ ਮੋਟਰਸਾਈਕਲ ਨਾਲ ਸਨਮਾਨ ਕਰਨਾ ਤੇ ਟੱਕਰ ਸਕੂਟਰ ਦੀ ਆ। ਦੇਖਦੇ ਆ ਜੁਝਾਰ ਕਕਰਾਲਾ, ਜੱਗੀ ਕਕਰਾਲਾ, ਘੁੰਮਣ ਬ੍ਰਦਰ ਕਕਰਾਲਾ, ਕੁੰਡੀਆਂ ਦੇ ਸਿੰਘ ਫਸੇ, ਚਾਚੇ ਭਤੀਜੇ ਦੀ ਕਰਮੇ ਤੇ ਕਾਰਤੂਸ ਦੀ ਟੱਕਰ ਆ ਤੇ ਉਧਰ ਇੱਕ ਨੰਬਰ ਦੀ ਵੀ ਟੱਕਰ ਆ। ਦੇਖਦੇ ਆ ਮੁਕਾਬਲਾ ਕਿੱਥੇ ਜੁੜਦਾ, ਮੁਕਾਬਲਾ ਅਪ ਚੌਵੀ ਸੈਕਿੰਡ ਬਾਰਾਂ ਪੁਆਇੰਟ ਆ ਬਾਈ ਜੀ ਸਮਾਂ। ਮਾਰੀ ਵੇ ਛੋਟੇ ਵੀ ਦੋਨਾਂ ਤੇ ਕੁਝ ਨਾ, ਚੌਵੀ ਸੈਕਿੰਡ ਬਾਰਾਂ ਪੁਆਇੰਟ ਆ ਭਾਈ। ਆ ਕੁਛ ਨਹੀਂ ਕਿਤੇ ਹੋਣਾ ਓਏ, ਓਏ ਆ ਕੁਛ ਨਹੀਂ ਕਿਤੇ ਹੋਣਾ, ਆ ਕੁਛ ਨਹੀਂ ਹੋਣਾ। ਲਓ ਫੇਰ ਝੰਡੀ ਖੜੀ ਆ, ਫੇਰ ਝੰਡੀ ਖੜੀ ਆ। ਅੱਠ ਹਜ਼ਾਰ ਨੌ ਨੰਬਰ ਉਹ ਕਿਹੜੀ ਆ? ਆ ਗਈ ਬਾਈ। ਦੋਏ ਗੱਡੀਆਂ ਬਾਈ ਜੀ ਥੋੜੇ ਜਿਹਾ ਸਾਈਡ ਤੇ ਕਰ ਲਓ, ਵੀਆਈਪੀ ਗੱਡੀਆਂ। ਜੁਝਾਰ ਕਕਰਾਲਾ ਬਾਈ ਜੀ, ਰੌਕਟ ਆਉਂਦਾ ਰੌਕਟ, ਕੁਲਬੀਰ ਸਿਆੜ ਦਾ, ਇਕਬਾਲ ਸਿਆੜ ਦਾ, ਬੱਬਰ ਵਰਮਾ, ਸੂਰਜ ਪੱਖੋਵਾਲ ਦਾ ਰੌਕਟ ਆ। ਚੌਵੀ ਜ਼ੀਰੋ ਨੌ ਹੀਰੇ ਦੇ ਨਾਲ ਟੱਕਰ ਆ ਤੇ ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਮੁਕਾਬਲਾ ਫੜਾ ਅਪ ਚੌਵੀ ਸੈਕਿੰਡ ਉੱਨੀ ਪੁਆਇੰਟ ਆ ਬਾਈ ਜੀ, ਚੌਵੀ। ਹੋ ਜਾ ਤੇ ਵੇਖ ਇੱਕੋ ਜਿੰਨਾ ਨਾ ਦੱਸਣਾ ਸੱਜੇ ਹੱਥ ਵਾਲੀ ਦਾ ਹੀ ਆ। ਇਹ ਰੌਕਟ ਚ ਗੱਲ ਕਿੱਥੇ ਜੁੜਦੀ ਆ। ਆ ਗਈ ਬਾਈ। ਲਓ ਬਾਈ ਜੀ, ਇਹ ਚੱਜ ਜੀ ਵਾਲੇ ਦਾ ਮਿਰਜ਼ਾ ਆਉਂਦਾ, ਮਿਰਜ਼ਾ ਹੈਪੀ ਦਬੁਰਜੀ ਦਾ, ਢਿੱਡੂ ਬਲਾਸਪੁਰ, ਭਵਨ ਦਬੁਰਜੀ, ਬੱਬਾ ਦਬੁਰਜੀ। ਛੋਟੇ ਵੀਰ ਮੂਹਰੇ ਨਾ ਲੈਂਦੇ ਆਈ ਕਾਕੇ, ਲੈਣ ਦੇ ਮੂਹਰੇ ਨਾ ਹੀ। ਮਿਰਜ਼ਾ ਆਉਂਦਾ ਬਾਈ ਜੀ, ਮਿਰਜ਼ਾ। ਉਹ ਬਾਈ ਜੀ ਗਾਂਧੀ ਜੀ, ਤੁਸੀਂ ਹੋਏ ਸਰ ਤੇ। ਮਿਰਜ਼ਾ ਆਉਂਦਾ, ਦੇਖਦੇ ਆ ਗੱਲ ਕਿੱਥੇ ਜੁੜਦੀ ਆ, ਕਿੱਥੇ ਕਹਾਣੀ ਜੁੜਦੀ ਆ ਪੂਰੇ। ਅਪ ਚੌਵੀ ਸੈਕਿੰਡ ਇੱਕੀ ਪੁਆਇੰਟ ਆ ਬਾਈ ਜੀ। ਸਿੰਘ ਕਕਰਾਲਾ ਜੁਝਾਰ, ਜੁਝਾਰ ਵੀਰ, ਭਾਣਜਾ ਕਿੱਥੇ ਆ? ਭਾਣਜੇ ਨੂੰ ਬਹੁਤ ਚਾਅ ਸੀ, ਕਿੱਥੇ ਆ? ਬੈਠਾ ਵਾ, ਕਿਉਂਕਿ ਮੇਰਾ ਇੱਥੇ ਉਹ ਟਰਾਲੀ ਦਾ ਬੈੱਡ ਫੜ ਕੇ ਖੜ ਗਿਆ ਸੀਗਾ। ਮਾਰ ਦੋ ਬਾਈ ਜੀ ਤਾੜੀਆਂ। ਵਿਸ਼ੇਸ਼ ਸਨਮਾਨ ਹੋ ਰਿਹਾ ਕਾਰਤੂਸ ਦਾ ਮੋਟਰਸਾਈਕਲ ਦੇ ਨਾਲ ਤੇ ਸਕੂਟਰ ਵੀ ਜਿੱਤ ਗਿਆ ਘੁੰਮਣ ਬ੍ਰਦਰ ਕਕਰਾਲਾ। ਵੱਡਾ ਸਤਿਕਾਰ ਆ ਵੀਰੋ, ਵੱਡਾ ਧੰਨਵਾਦ ਆ। ਸੋ ਖੜਾ ਵੀ ਅੱਜ ਸੀਲ ਹੋ ਗਏ ਆ ਵੀਰੋ। ਫਿਰ ਜਦੋਂ ਇੰਨੀ ਪ੍ਰਾਪਤੀ ਕੀਤੀ ਹੋਵੇ, ਇਸ ਟਰੈਕ ਦੇ ਉੱਤੇ ਨਾਂ ਰੱਖਿਆ ਹੋਵੇ, ਸੋ ਵੱਡਾ ਧੰਨਵਾਦ ਆ ਵੀਰੋ। ਸਾਰੇ ਘੋੜਿਆਂ ਵਾਲੇ ਹਾਰਸ ਲਵਰ ਆ।